ਆਮ ਆਦਮੀ ਪਾਰਟੀ ਦੇ ਅੰਦਰ ਕੁਝ ਠੀਕ ਨਹੀਂ ਚੱਲ ਰਿਹਾ। ਇਹ ਗੱਲਾਂ ਇਸ ਕਰਕੇ ਚੱਲ ਰਹੀਆਂ ਨੇ ਕਿ ਪਹਿਲਾਂ ਹਲਕਾ ਸਨੌਰ ਦੇ MLA ਪਠਾਨਮਾਜਰਾ ਵਾਲਾ ਮਾਮਲਾ ਤੇ ਫਿਰ CM ਮਾਨ ਦੇ ਅਸਤੀਫੇ ਦੀਆਂ ਚਰਚਾਵਾਂ। ਹੁਣ CM ਮਾਨ ਤੋਂ ਨਾਰਾਜ਼ MLA's ਦੀ ਚੰਡੀਗੜ੍ਹ 'ਚ ਗੁਪਤ ਮੀਟਿੰਗ ਹੋਈ ਹੈ। ਜੀ ਹਾਂ, ਮੀਡੀਆ ਰਿਪੋਰਟਸ ਦੇ ਮੁਤਾਬਕ ਚੰਡੀਗੜ੍ਹ 'ਚ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੇ ਪੰਜਾਬ ਦੇ ਕੁਝ ਵਿਧਾਇਕਾਂ ਦੇ ਨਾਲ ਗੁਪਤ ਮੀਟਿੰਗ ਕੀਤੀ ਹੈ। ਪਹਿਲਾਂ ਮਨੀਸ਼ ਸਿਸੋਦੀਆ ਨੇ ਆਪਣੀ ਰਿਹਾਇਸ਼ ਤੇ ਤੇ ਫਿਰ ਸਤਿੰਦਰ ਜੈਨ ਨੇ ਵਿਧਾਇਕਾਂ ਨਾਲ ਆਪਣੀ ਰਿਹਾਇਸ਼ ਤੇ ਗੱਲਬਾਤ ਕੀਤੀ। ਇਸ ਦੌਰਾਨ ਮੀਡੀਆ ਰਿਪੋਰਟਸ ਦੇ ਮੁਤਾਬਕ ਉਕਤ ਵਿਧਾਇਕਾਂ ਤੋਂ ਪੁੱਛਿਆ ਗਿਆ ਕਿ ਉਹਨਾਂ ਨੂੰ ਕੋਈ ਪਾਰਟੀ ਤੋਂ ਸ਼ਿਕਾਇਤ ਜਾਂ ਨਾਰਾਜ਼ਗੀ ਤੇ ਨਹੀਂ ਹੈ। ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਵੀ ਗੱਲਾਂ ਕਿਹਾ ਜਾ ਰਿਹਾ ਕਿ ਕੀਤੀਆਂ ਗਈਆਂ, ਤਾਂ ਜੋ ਦੇਖਿਆ ਜਾ ਸਕੇ ਕਿ ਉਹਨਾਂ ਨਾਲ ਕਿੰਨੀ ਕੁ ਵਿਧਾਇਕਾਂ ਦੀ ਲਾਇਲਟੀ ਹੈ। ਰਿਪੋਰਟਸ ਮੁਤਾਬਕ ਇਹ ਮੀਟਿੰਗ ਹਾਈਕਮਾਨ ਨੇ ਵਿਧਾਇਕਾਂ ਨੂੰ ਆਪਣੇ ਨਾਲ ਜੋੜਨ ਲਈ ਕੀਤੀ। ਕਿਹਾ ਜਾ ਸਕਦਾ ਹੈ ਕਿ CM ਮਾਨ ਖਿਲਾਫ ਮੋਰਚਾਬੰਦੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਕ ਹੋਰ ਗੱਲ ਕਿ ਆਮ ਆਦਮੀ ਪਾਰਟੀ ਦੇ ਕਈ MLA ਹੋਰ ਪਾਰਟੀਆਂ ਦੇ ਨਾਲ ਸੰਪਰਕ 'ਚ ਨੇ ਤੇ ਅਕਸਰ ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਕਹਿੰਦੇ ਵੀ ਸੁਣਿਆ ਹੈ ਕਿ ਹਾਂ, ਆਪ ਦੇ ਕਿੰਨੇ MLA ਤਾਂ ਸਾਡੇ ਨਾਲ ਸੰਪਰਕ 'ਚ ਨੇ ਤੇ ਮੀਡੀਆ ਰਿਪੋਰਟਸ 'ਚ ਦੱਸਿਆ ਜਾ ਰਿਹਾ ਹੈ ਕਿ ਬਹੁਤੇ ਵਿਧਾਇਕ ਤਾਂ ਭਾਜਪਾ ਦੇ ਨਾਲ ਸੰਪਰਕ 'ਚ ਨੇ, ਜਿਸ ਦੀ ਸੂਹ ਹਾਈਕਮਾਨ ਨੂੰ ਲੱਗੀ ਤੇ ਉਹ ਐਕਟਿਵ ਹੋ ਗਏ। ਉਹਨਾਂ ਨੇ ਗੁਪਤ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਤੇ ਉਹ ਵੀ ਉਸ ਵੇਲੇ ਜਦੋਂ CM ਬਿਮਾਰ ਨੇ ਤੇ ਉਹਨਾਂ ਦੇ ਅਸਤੀਫੇ ਦੀਆਂ ਚਰਚਾਵਾਂ ਵੀ ਹੋ ਰਹੀਆਂ ਨੇ ਤੇ ਉਹਨਾਂ ਦੇ ਖਿਲਾਫ ਵੀ ਕਿਹਾ ਜਾ ਰਿਹਾ ਕਿ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਸਾਫ਼ ਲੱਗਦਾ ਹੈ ਕਿ ਆਮ ਆਦਮੀ ਪਾਰਟੀ 'ਚ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ ਹੈ। ਹੁਣ ਕਾਂਗਰਸ ਤੋਂ ਬਾਅਦ ਆਪ 'ਚ ਖਲਾਰਾ ਪਿਆ ਹੋਇਆ ਹੈ ਤੇ ਹੌਲੀ-ਹੌਲੀ ਇਹ ਗੱਲਾਂ ਹੁਣ ਸਭ ਸਾਹਮਣੇ ਵੀ ਆ ਰਹੀਆਂ ਨੇ।